ਹਾਂਜੀ, ਆਪਾਂ ਆਏ ਹਾਂ Rana Fashion Boutique, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਸਟੋਲ ਸੂਟ ਚੈੱਕ ਵਾਲੇ, ਚੈੱਕ ਵਾਲੇ ਸਟੋਲ ਸੂਟ ਲੈ ਕੇ ਆਏ ਹਾਂ ਜੀ। ਆਹ ਆਪਣਾ ਹੈਗਾ ਸੂਟ ਹੈ ਜਿਹੜਾ ਫਸਟ ਆ ਗਿਆ ਜੀ। ਆਹ ਜਿਹੜਾ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਆਪਣੇ ਕੋਲੇ ਸਿੰਗਲ ਹੀ ਸੂਟ ਰਹਿ ਗਿਆ ਜੀ। ਇਹ ਸੋਲਡ ਆਊਟ ਹੋ ਗਏ ਸਾਰੇ ਸੈੱਟ ਇਹਦੇ ਨਾਲ ਦੇ। ਇਹਦੇ ਵਿੱਚ ਹੀ ਡਿਜ਼ਾਈਨ ਇੱਕ ਹੋਰ ਹੈਗਾ, ਸੇਮ ਚੀਜ਼ ਹੈ ਜੀ, ਓਨਲੀ ਡਿਜ਼ਾਈਨ ਦਾ ਫਰਕ ਹੈ। ਹੋਰ ਆਪਾਂ ਤੁਹਾਨੂੰ ਇਹਦੇ ਨਾਲ ਦੇ ਦਿਖਾਵਾਂਗੇ। ਆਹ ਹੈਗਾ ਜਿਹੜਾ ਆਪਣੇ ਕੋਲੇ ਨਾ, ਡਿਜ਼ਾਈਨ ਚੈੱਕ ਕਰੋ ਪਹਿਲਾਂ। ਪਿਸਤਾ ਗ੍ਰੀਨ ਜਿਹਾ ਕਲਰ ਹੈ ਜੀ, ਅੰਗੂਰੀ ਜਿਹਾ। ਆ ਇਸ ਦਾ ਫਰੰਟ ਆਊਗਾ। ਆ ਰਹਿ ਜਾਣਗੀਆਂ ਜੀ ਇਸ ਦੀਆਂ ਬਾਹਾਂ। ਬਾਹਾਂ ਤੇ ਚੈੱਕ ਹੈ ਜਿਹੜਾ ਉਹ ਥੋੜਾ ਜਿਹਾ ਛੋਟਾ ਬਰੀਕ ਹੋ ਜਾਂਦਾ। ਤੇ ਆ ਆਜੂ ਜੀ ਇਸ ਦੀ ਬਾਟਮ, ਇਹ ਇਸ ਦੀ ਬਾਟਮ ਆਜੂ ਪਲੇਨ। ਬਹੁਤ ਸੌਫਟ ਕੱਪੜਾ ਜੀ, ਬੁਰ ਬਿਲਕੁਲ ਵੀ ਨਹੀਂ ਆਉਂਦਾ, ਤੁਸੀਂ ਜਿੱਦਾਂ ਮਰਜ਼ੀ ਇਸ ਨੂੰ ਵੀਅਰ ਕਰੀ ਜਾਇਓ। ਔਰ ਬੈਕ ਹੈਗੀ ਹੈ ਜਿਹੜੀ ਉਹ ਇਸ ਦੀ ਇਸ ਤਰ੍ਹਾਂ ਰਹੂਗੀ ਚੈੱਕ ਵਾਲੀ, ਬੈਕ ਓਨਲੀ ਚੈੱਕ ਵਾਲੀ ਰਹੂਗੀ ਜੀ। ਸਟਾਲ ਦਿਖਾਉਣੇ ਤੁਹਾਨੂੰ ਇਸ ਦਾ। ਆ ਰਹੂਗਾ ਜੀ ਇਸ ਦਾ ਸਟਾਲ। ਸਟਾਲ ਵੀ ਪੂਰਾ ਖੁੱਲਾ ਡੁੱਲਾ ਹੈ ਜੀ, ਪੂਰਾ ਖੁੱਲਾ ਡੁੱਲਾ ਸਟਾਲ ਹੈਗਾ ਗਾ। ਫੋਰ ਸਾਈਡ ਦਾ ਸਟਾਲ ਹੈ ਜੀ। ਪਲੇਨ ਬਾਟਮ ਨਾਲ ਸੂਟ ਹੈ ਜੀ। ਪ੍ਰਾਈਸ ਰਹੂਗਾ 800 ਰੁਪਇਆ ਓਨਲੀ, 800 ਰੁਪਇਆ। ਤੁਸੀਂ ਵਿਜ਼ਿਟ ਕਰਕੇ ਲੈ ਸਕਦੇ ਹੋ। ਕੋਰੀਅਰ ਹੈ ਜਿਹੜਾ ਉਹ ਪਲੱਸ ਰਹੂਗਾ ਜੀ, ਕੋਰੀਅਰ ਆਪਾਂ ਇਸ ਦੇ ਵਿੱਚ ਐਡ ਨਹੀਂ ਕੀਤਾ। ਜੇ ਕਿਸੇ ਨੇ ਸੈੱਟ ਵਾਈਜ਼ ਲੈਣੇ ਹੁੰਦੇ ਆ ਤਾਂ ਸੈੱਟ ਵਾਈਜ਼ ਵੀ ਆਪਣੇ ਤੋਂ ਲੈ ਸਕਦੇ ਜੀ। ਆਹ ਇੱਕ ਸੇਮ ਚੀਜ਼ ਹੀ ਹੈ ਜੀ, ਬੇਸ ਵਗੈਰਾ ਸਾਰਾ ਕੁਝ, ਬ੍ਰਾਂਡ ਸਾਰਾ ਕੁਝ ਸੇਮ ਹੈਗਾ। ਅਗਲਾ ਡਿਜ਼ਾਈਨ ਆ ਗਿਆ ਆਪਣੇ ਕੋਲੇ ਆਹ, ਇਹਦੇ ਵਿੱਚ ਹੀ ਹੈ ਵੀ। ਤੁਹਾਨੂੰ ਆਪਾਂ ਇਸ ਦਾ ਘੇਰ ਦਿਖਾਉਂਦੇ ਹਾਂ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ ਜਿਹੜਾ ਇਹ 3D ਹੋਊਗਾ ਜੀ। ਔਰ ਆ ਇਸ ਦੀ ਫਰੰਟ ਆ ਜਾਊਗਾ ਜੀ। ਆ ਰਹੂ ਇਸ ਦੀ ਬਾਟਮ, ਸਕਿਨ ਕਲਰ ਦੀ ਪਲੇਨ ਬਾਟਮ ਹੈ ਜੀ, ਕੱਟ ਪ੍ਰੋਪਰ ਰਹੂਗੀ। ਆ ਬਾਜੂ ਆ ਜਾਣਗੀਆਂ ਜੀ। ਆ ਆ ਗਿਆ ਜੀ ਇਸ ਦਾ ਸਟਾਲ। ਸਟਾਲ ਫੋਰ ਸਾਈਡ ਦਾ ਰਹੂਗਾ ਜੀ। ਆਹ ਸੂਟ ਹੈਗਾ ਜਿਹੜਾ ਆਪਣਾ ਇਹ ਸਕਿਨ ਬਾਟਮ ਨਾਲ ਹੈ।
ਇਹ ਸਿੰਗਲ ਸੂਟ ਦਾ ਪ੍ਰਾਈਸ ਹੈ ਜੀ ਰਿਟੇਲ ਦਾ 800 ਰੁਪਏ। ਅਗਲਾ ਕਲਰ ਆ ਗਿਆ ਜੀ ਇਸ ਦੇ ਵਿੱਚ ਫਰੋਜੀ, ਫਰੋਜੀ ਕਲਰ ਆ ਗਿਆ ਜੀ ਅਗਲਾ। ਅਗਲਾ ਆ ਗਿਆ ਜੀ ਫਰੋਜੀ ਕਲਰ। ਆ ਇਸ ਦਾ ਸਟਾਲ ਆਊਗਾ ਜੀ। ਸਟਾਲ ਵੀ ਪੂਰਾ ਖੁੱਲਾ ਡੁੱਲਾ ਰਹੂਗਾ। ਇਸ ਤਰ੍ਹਾਂ ਬੇਲ ਬਣੀ ਹੋਈ ਹੈ ਜੀ ਚਾਰ ਚੁਫੇਰੇ। ਇਹਦੇ ਵਿੱਚ ਆਪਣੇ ਕੋਲੇ ਤੁਹਾਨੂੰ ਮਿਲਣਗੇ ਜੀ ਚਾਰ ਕਲਰ। ਆ ਆਪਣੇ ਕੋਲੇ ਸੈਕਿੰਡ ਕਲਰ ਆ ਗਿਆ ਜੀ। ਫਸਟ ਕਲਰ ਸੀਗਾ ਜਿਹੜਾ ਆਪਾਂ ਤੁਹਾਨੂੰ ਸਕਿਨ ਨਾਲ ਦਿਖਾਤਾ ਜੀ। ਆ ਸੈਕਿੰਡ ਕਲਰ ਆ ਗਿਆ ਜੀ ਇਸ ਦਾ। ਔਰ ਅੱਗੇ ਆ ਗਿਆ ਜੀ ਥਰਡ ਕਲਰ ਇਸ ਦਾ, ਤੀਸਰਾ ਕਲਰ ਆ ਗਿਆ। ਡਿਜ਼ਾਈਨਿੰਗ ਸਾਰੀ ਸੇਮ ਰਹੂਗੀ, ਡਿਜ਼ਾਈਨਿੰਗ ਸੇਮ ਰਹੂਗੀ ਜੀ। ਆ ਗਿਆ ਜੀ ਇਸ ਦਾ ਸਟਾਲ। ਸਟਾਲ ਪੂਰਾ ਖੁੱਲਾ ਡੁੱਲਾ ਹੈ ਜੀ। ਪ੍ਰਾਈਜ਼ ਰਹੂਗਾ 800 ਰੁਪਏ ਓਨਲੀ। ਸਿਰਫ 800 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ ਜੀ। ਇਹਦੇ ਨਾਲ ਬਾਟਮ ਹੈਗੀ ਹੈ ਜਿਹੜੀ, ਉਹ ਆਹ ਕਲਰ ਦੀ ਹੈ ਜੀ। ਬਾਟਮ ਆਪਾਂ ਦਿਖਾਉਣੀ ਭੁੱਲ ਗਏ। ਵੀਡੀਓ ਦੇ ਵਿੱਚ ਥੋੜੀ ਜਿਹੀ ਲਾਈਟ ਆ ਰਹੀ ਹੈ, ਬਟ ਇਸ ਦੇ ਨਾਲੋਂ ਡਾਰਕ ਹੈ ਜੀ। ਅਗਲਾ ਕਲਰ ਆ ਗਿਆ ਜੀ ਇਸ ਦਾ ਗ੍ਰੇ। ਅਗਲਾ ਕਲਰ ਆ ਗਿਆ ਜੀ ਇਸ ਦਾ ਗ੍ਰੇ। ਸੂਟ ਬਹੁਤ ਸੋਹਣੇ ਨੇ ਜੀ। ਹਾਂਜੀ, ਆ ਰਹਿ ਗਿਆ ਇਸ ਦਾ ਸਟੋਲ ਗ੍ਰੇ ਕਲਰ ਵਾਲੇ ਨਾਲ ਦਾ ਜੀ। ਪ੍ਰਾਈਜ਼ ਰਹੂਗਾ 800 ਰੁਪਏ। ਬਾਟਮ ਦੇਖੋ ਜੀ ਇਸ ਦੀ, ਬਾਟਮ ਆਹ ਰਹੂਗੀ ਜੀ ਗ੍ਰੇ ਕਲਰ ਦੀ ਤੇ ਬੈਕ ਹੈਗੀ ਹੈ ਜਿਹੜੀ ਇਸ ਦੀ ਚੈੱਕ ਵਾਲੀ ਹੀ ਰਹੂਗੀ ਇਸ ਤਰ੍ਹਾਂ ਸਾਰੇ ਸੂਟਾਂ ਦੀ ਜੀ। ਪ੍ਰਾਈਜ਼ ਰਹੂਗਾ 800 ਰੁਪਏ। ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਧੰਨਵਾਦ।